ਕਹਾਣੀ ਕਹਿੰਦੀ ਹੈ ਕਿ ਉਸ ਵੇਲੇ ਜਦੋਂ ਸੰਤ ਰਵਿਦਾਸ ਜੀ ਦੀ ਪ੍ਰਸਿੱਧੀ ਚਾਰੋਂ ਪਾਸੇ ਹੋਈ ਤੇ ਇੱਕ ਰਾਜਾ ਸੀਗਾ ਜਿਹਦਾ ਨਾਮ ਸੀਗਾ ਪੀਪਾ। ਉਹ ਰਾਜਾ ਜਿਹੜਾ ਹੈ ਉਹ ਕੁਝ ਭਗਤੀ ਭਾਵ ਵਾਲਾ ਸੀਗਾ, ਉਹ ਕਿਸੇ ਗੁਰੂ ਦੀ ਤਲਾਸ਼ ਵਿੱਚ ਸੀਗਾ ਤੇ ਉਹਨੇ ਆਪਣੇ ਮੰਤਰੀਆਂ ਨੂੰ ਪੁੱਛਿਆ ਕਿ ਕੀ ਕੋਈ ਪਹੁੰਚਿਆ ਹੋਇਆ ਸੰਤ ਹੋ ਸਕਦਾ ਹੈ ਜਿਹੜਾ ਮੈਨੂੰ ਪਰਮਾਤਮਾ ਦੇ ਨਾਲ ਮੇਲ ਸਕੇ, ਮੇਰੀ ਇਹ ਪਿਆਸ ਬੁਝਾ ਸਕੇ? ਤੇ ਉਹਦੇ ਮੰਤਰੀਆਂ ਨੇ ਡਰਦੇ ਡਰਦਿਆਂ ਨੇ ਕਿਹਾ ਕਿ ਹੈਗਾ ਤੇ ਇੱਕ ਹੈ, ਪਰ ਉਹਦੀ ਜਾਤ ਜਿਹੜੀ ਹੈ ਉਹ ਛੋਟੀ ਹੈ, ਉਹ ਚਮਾਰ ਜਾਤੀ ਦਾ ਵਿਅਕਤੀ ਹੈ, ਨਾਮ ਹੈ ਰਵਿਦਾਸ। ਰਾਜਾ ਜਿਹੜਾ ਹੈ ਗੱਲ ਸੁਣ ਲੈਂਦਾ ਹੈ ਤੇ ਉਸ ਤੋਂ ਬਾਅਦ ਉਹ ਕਿਸੇ ਤਰੀਕੇ ਨਾਲ ਭੇਸ ਬਦਲ ਕੇ ਸੰਤ ਰਵਿਦਾਸ ਜੀ ਦੀ ਕੁਟੀਆ ਵਿੱਚ ਚਲਾ ਜਾਂਦਾ ਹੈ, ਘੋੜੇ ਤੇ ਸਵਾਰ ਹੋ ਕੇ। ਜਦੋਂ ਉਹਨਾਂ ਦੀ ਕੁਟੀਆ 'ਚ ਪਹੁੰਚਦਾ ਹੈ ਸੰਤ ਰਵਿਦਾਸ ਜੀ ਦੀ, ਤੇ ਉੱਥੇ ਸੰਤ ਜੀ ਜਿਹੜੇ ਨੇ ਉਹ ਕੋਈ ਭਜਨ ਬੰਦਗੀ ਨਹੀਂ ਸੀ ਕਰਨ ਡਏ, ਉਹ ਜੁੱਤੀਆਂ ਬਣਾਉਣ ਡਏ ਸਨ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪ੍ਰਮਾਤਮਾ ਦੀ ਭਗਤੀ ਜਿਹੜੀ ਹੈ ਉਹ ਜਿਹੜਾ ਕੰਮ ਤੁਸੀਂ ਕਰਦੇ ਹੋ, ਜਿੱਥੋਂ ਤੁਹਾਨੂੰ ਰੋਜੀ ਰੋਟੀ ਮਿਲਦੀ ਹੈ, ਉਹਦੇ ਵਿੱਚ ਵੀ ਉਹਦਾ ਵਾਸਾ ਹੁੰਦਾ ਹੈ, ਉਹਦੇ ਵਿੱਚ ਹੀ ਉਹਦਾ ਭਜਨ ਹੁੰਦਾ ਹੈ। ਤੁਸੀਂ ਜੇਕਰ ਕੋਈ ਕੰਮ ਕਰ ਰਹੇ ਹੋ ਪਰਮਾਤਮਾ ਦੇ ਨਾਮ ਦੇ ਉੱਤੇ ਨਾਲ, ਉਹ ਆਪਣੇ ਆਪ ਤੁਹਾਡੀ ਬੰਦਗੀ ਬਣ ਜਾਂਦੀ ਹੈ ਸੱਚੇ ਮਨੋਂ ਜਦੋਂ ਕਰਦੇ ਹੋ। ਸੋ ਸੰਤ ਜੀ ਜੁੱਤੀਆਂ ਬਣਾ ਰਹੇ ਨੇ ਤੇ ਇਹ ਰਾਜਾ ਜਿਹੜਾ ਹੈ ਉਹ ਉਹਨਾਂ ਦੇ ਕੋਲ ਜਾਂਦਾ ਹੈ, ਪ੍ਰਣਾਮ ਕਰਦਾ ਹੈ। ਸੰਤ ਜੀ ਜਿਹੜੇ ਨੇ ਜੁੱਤੀਆਂ ਬਣਾਉਣ ਲੱਗੇ ਹੋਏ ਨੇ, ਦ੍ਰਿਸ਼ਟੀ ਚੁੱਕਦੇ ਨੇ, ਦੇਖਦੇ ਨੇ ਕਿ ਸਾਹਮਣੇ ਕੋਈ ਆਇਆ ਹੈ। ਅੰਦਰੋਂ ਤੇ ਸੰਤ ਜੀ ਨੂੰ ਪਤਾ ਲੱਗ ਗਿਆ ਕਿ ਇਹ ਰਾਜਾ ਹੈਗਾ, ਪਰ ਕੀ ਹੈ, ਉਹਨੇ ਕਿਹਾ ਕਿ ਮੈਂ ਤੁਹਾਨੂੰ ਪ੍ਰਣਾਮ ਕਰਨ ਆਇਆ ਹਾਂ। ਤੇ ਚਮੜੇ ਦੇ ਵਿੱਚ ਪਾਣੀ ਪਿਆ ਹੋਇਆ ਸੀਗਾ, ਚਮੜਾ ਫੁਲਾਉਂਦੇ ਆ ਜਦੋਂ ਅਸੀਂ ਉਹਨੂੰ ਪਾਣੀ ਵਿੱਚ ਸੁੱਟਦੇ ਹਾਂ, ਤੇ ਉਹ ਜਿਹੜਾ ਪਾਣੀ ਸੀਗਾ ਚਮੜੇ ਦਾ, ਤੇ ਰਵਿਦਾਸ ਜੀ ਨੇ ਕਿਹਾ ਕਿ ਇਹ ਵਿਚਾਰਾ ਡਰਦਾ ਡਰਦਾ ਆਇਆ ਰਾਜਾ, ਤੇ ਇਹਨੂੰ ਕੁਝ ਨਾ ਕੁਝ ਪ੍ਰਸ਼ਾਦ ਜ਼ਰੂਰ ਦੇਣਾ ਚਾਹੀਦਾ। ਤੇ ਸੰਤ ਜੀ ਨੇ ਉਹਨਾਂ ਨੂੰ ਥੋੜੀਆਂ ਜਿਹੀਆਂ ਬੂੰਦਾਂ ਜਿਹੜੀਆਂ ਸੀਗੀਆਂ ਉਸੇ ਚਮੜੇ ਦੇ ਵਿੱਚੋਂ ਪਾਣੀ ਲਿਆ ਤੇ ਉਹਨੇ ਕਿਹਾ ਰਾਜਾ ਹੱਥ ਕਰ ਆਪਣਾ। ਉਹਨੇ ਹੱਥ ਕੀਤਾ ਤੇ ਉਹਨੇ ਕਿਹਾ ਇਹਨੂੰ ਪੀ ਜਾ, ਚਰਨਾਮਤ ਹੈਗਾ। ਸੰਤ ਜੀ ਫੇਰ ਜੁੱਤੀਆਂ ਜੋੜਨ ਲੱਗ ਪਏ। ਹੁਣ ਉਹ ਰਾਜਾ ਕੀ ਕਰਦਾ, ਉਹ ਦੇਖਦਾ ਕਿ ਇਹ ਗੰਦੇ ਜਿਹੇ ਚਮੜੇ ਦੇ ਵਿੱਚੋਂ ਮੈਨੂੰ ਪਾਣੀ ਦੇ ਦਿੱਤਾ ਇਸ ਵਿਅਕਤੀ ਨੇ, ਤੇ ਇਹ ਤੇ ਬੜੀ ਮਾੜੀ ਗੱਲ ਹੈਗੀ ਹੈ। ਉਹ ਪੀਂਦਾ ਨਹੀਂ ਰਾਜਾ ਪੀਪਾ ਜਿਹੜਾ ਸੀਗਾ, ਉਹਨੂੰ ਆਪਣੇ ਧੋਤੀ ਦੇ ਨਾਲ ਉਹਨੂੰ ਜਿਹੜਾ ਹੈ ਉਹ ਸਾਫ਼ ਕਰ ਲੈਂਦਾ ਹੈ ਤੇ ਕਹਿੰਦਾ ਹੈ ਮੈਂ ਪੀ ਲਿਆ, ਵਾਪਸ ਆ ਜਾਂਦਾ। ਹੁਣ ਜਦੋਂ ਉਹ ਵਾਪਸ ਆਇਆ ਤੇ ਰਾਜਾ ਜਿਹੜਾ ਸੀਗਾ ਉਹਨੇ ਧੋਤੀ ਜਿਹੜੀ ਸੀਗੀ ਉਹ ਧੋਣ ਵਾਸਤੇ ਧੋਬੀ ਕੋਲ ਭੇਜ ਦਿੱਤੀ। ਹੁਣ ਉਹ ਧੋਬੀ ਦੇ ਕੋਲ ਜਦੋਂ ਉਹ ਧੋਤੀ ਜਾਂਦੀ ਹੈ ਤੇ ਧੋਬੀ ਜਿਹੜਾ ਹੈ ਉਹ ਆਪਣੀ ਬੇਟੀ ਨੂੰ ਕਹਿੰਦਾ ਹੈ ਕਿ ਇਹ ਰਾਜ ਮਹਿਲ ਚੋਂ ਆਈ ਹੈ ਤੇ ਇਹਨੂੰ ਚੰਗੇ ਤਰੀਕੇ ਨਾਲ ਸਾਫ਼ ਕਰਨਾ ਹੈ। ਹੁਣ ਉਹ ਜਿਹੜੀਆਂ ਬੂੰਦਾਂ ਜਿਹੜੀਆਂ ਲੱਗੀਆਂ ਸਨ ਧੋਤੀ ਦੇ ਨਾਲ, ਉਹ ਜਿਹੜਾ ਨਿਸ਼ਾਨ ਹੈਗਾ ਸੀਗਾ, ਉਹਨੂੰ ਸਾਫ਼ ਕਰਨਾ ਸੀ, ਰਾਜੇ ਦੀ ਧੋਤੀ ਸੀਗੀ। ਉਹ ਬੱਚੀ ਜਿਹੜੀ ਹੈ ਛੋਟੀ ਜੀ, ਉਹ ਕੀ ਕਰਦੀ ਹੈ? ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਨਿਸ਼ਾਨ ਨੂੰ ਸਾਫ਼ ਕਰਦੀ ਹੈ, ਉਹ ਨਿਸ਼ਾਨ ਵੱਧਦਾ ਜਾਂਦਾ। ਉਸ ਤੋਂ ਬਾਅਦ ਉਹ ਕੁੜੀ ਕੀ ਕਰਦੀ ਹੈ ਕਿ ਉਹ ਜਿਹੜਾ ਨਿਸ਼ਾਨ ਸੀਗਾ ਉਹ ਧੋਤੀ ਦੇ ਉੱਤੇ, ਉਹ ਬੂੰਦਾਂ ਦਾ, ਉਹਨੂੰ ਆਪਣੇ ਮੂੰਹ 'ਚ ਪਾ ਕੇ ਉਹਨੂੰ ਸੱਕ ਕਰਨਾ ਸ਼ੁਰੂ ਕਰ ਦਿੰਦੀ ਹੈ, ਚੂਸਣਾ ਸ਼ੁਰੂ ਕਰ ਦਿੰਦੀ ਹੈ। ਤੇ ਬੱਚਿਓ, ਉਸ ਵੇਲੇ ਕੀ ਹੁੰਦਾ ਹੈ? ਉਹਦੀ ਇਹ ਵਾਲੀ ਜਿਹੜੀ ਦ੍ਰਿਸ਼ਟੀ ਹੈ ਅੰਦਰ ਦੀ, ਉਹ ਖੁੱਲਣੀ ਸ਼ੁਰੂ ਹੋ ਜਾਂਦੀ ਹੈ। ਉਹ ਕੁੜੀ ਅੰਤਰਯਾਮੀ ਹੋ ਜਾਂਦੀ ਹੈ। ਉਹ ਸ਼ਹਿਰ ਦੇ ਵਿੱਚ ਅਚਾਨਕ ਉਸ ਧੋਬੀ ਦੀ ਜਿਹੜੀ ਲੜਕੀ ਹੈ, ਉਹ ਸਾਰਿਆਂ ਨੂੰ ਅਜੀਬ ਅਜੀਬ ਗੱਲਾਂ ਜਿਹੜੀਆਂ ਨੇ, ਸੱਚਾਈਆਂ ਦੱਸਣੀਆਂ ਸ਼ੁਰੂ ਕਰ ਦਿੰਦੀ ਹੈ। ਭਵਿੱਖ ਦੇ ਬਾਰੇ ਵਿੱਚ ਕੀ ਹੋਣ ਵਾਲਾ ਹੈ, ਕਿੱਥੇ ਕੀ ਚੱਲ ਰਿਹਾ ਹੈ, ਇਹ ਚਰਚਾ ਚੱਲ ਜਾਂਦੀ ਹੈ। ਉਹਨੂੰ ਰਾਜੇ ਦੇ ਮਹਿਲ ਦੇ ਵਿੱਚ ਤਲਬ ਕੀਤਾ ਜਾਂਦਾ। ਤੇ ਜਦੋਂ ਉਹ ਬੱਚੀ ਆਂਦੀ ਹੈ ਰਾਜੇ ਦੇ ਮਹਿਲ ਵਿੱਚ, ਤੇ ਉਦੋਂ ਰਾਜਾ ਜਿਹੜਾ ਹੈ ਉਹ ਆਪਣੇ ਕਮਰੇ ਦੇ ਵਿੱਚ ਪਾਠ ਕਰਨ ਗਿਆ ਹੋਇਆ। ਤੇ ਇਹ ਲੜਕੀ ਜਦੋਂ ਆਂਦੀ ਹੈ ਤੇ ਮਹਾਰਾਣੀ ਪੁੱਛਦੀ ਹੈ ਕਿ ਹਾਂਜੀ, ਤੁਸੀਂ ਕੌਣ ਹੋ? ਕਹਿੰਦੇ ਰਾਜਾ ਜੀ ਨੇ ਬੁਲਾਇਆ ਹੈ। ਤੇ ਉਹ ਕਹਿੰਦੇ ਰਾਜਾ ਜੀ ਜਿਹੜੇ ਨੇ ਉਹ ਤੇ ਪਾਠ ਕਰ ਰਹੇ ਨੇ। ਤੇ ਉਹ ਕੁੜੀ ਇਹ ਕਹਿੰਦੀ ਹੈ ਕਿ ਰਾਜਾ ਪਾਠ ਨਹੀਂ ਕਰਨ ਡਿਆ, ਰਾਜਾ ਤੇ ਅੰਦਰ ਕਿਸੇ ਮੁਕੱਦਮੇ ਦਾ ਫੈਸਲਾ ਕਰਨ ਡਿਆ। ਤੁਹਾਨੂੰ ਯਾਦ ਆਇਆ ਹੋਵੇਗਾ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਕਾਜੀ, ਜਦੋਂ ਮੁੱਲਾ ਸਾਰੇ ਹੈਗੇ ਸੀ, ਤੁਸੀਂ ਨਮਾਜ਼ ਨਹੀਂ ਪੜ੍ਹੀ, ਤੇ ਉਹਨਾਂ ਨੇ ਕਿਹਾ ਕਿ ਕਾਜੀ ਸਾਹਿਬ, ਤੁਸੀਂ ਨਮਾਜ਼ ਥੋੜੀ ਪੜ੍ਹ ਰਹੇ ਸੀ, ਤੁਸੀਂ ਤੇ ਆਪਣਾ ਕਾਬਲ ਕੰਧਾਰ ਦੇ ਵਿੱਚ ਜਿਹੜੇ ਸੀ, ਤੁਸੀਂ ਤੇ ਘੋੜੇ ਖਰੀਦ ਰਹੇ ਸੀਗੇ। ਸੋ ਉੱਥੇ ਉਹ ਕੁੜੀ ਕਹਿੰਦੀ ਹੈ ਕਿ ਇਹ ਰਾਜਾ ਜਿਹੜਾ ਹੈ ਅੰਦਰ ਕੀ ਕਰ ਰਿਹਾ ਹੈ? ਮੁਕੱਦਮੇ ਦਾ ਫੈਸਲਾ ਕਰ ਰਿਹਾ ਹੈ। ਰਾਣੀ ਜਾਂਦੀ ਹੈ, ਉਹ ਪੁੱਛਦੀ ਹੈ ਕਿ ਕੀ ਵਾਕਈ ਇਹ ਗੱਲ ਸਹੀ ਹੈਗੀ ਹੈ? ਉਹਨੇ ਕਿਹਾ ਹਾਂ, ਤੂੰ ਕਦੋਂ ਦੀ ਅੰਤਰਯਾਮੀ ਹੋ ਗਈ? ਮੈਂ ਵਾਕਈ ਪਾਠ ਵਿੱਚ ਮੇਰਾ ਧਿਆਨ ਨਹੀਂ ਸੀ ਲੱਗਾ, ਮੈਂ ਤੇ ਮੁਕੱਦਮੇ ਦਾ ਫੈਸਲਾ ਸੋਚ ਰਿਹਾ ਸੀਗਾ ਕੀ ਕਰਨਾ। ਸੋ ਉਸ ਵੇਲੇ ਉਹ ਪੁੱਛਦਾ ਕੁੜੀ ਨੂੰ ਕਿ ਤੈਨੂੰ ਇਹ ਗੱਲ ਦਾ ਕਿਵੇਂ ਪਤਾ ਲੱਗਾ? ਉਹ ਕਹਿੰਦੀ ਮੈਂ ਜਿਹੜੀ ਤੁਹਾਡੀ ਧੋਤੀ ਸੀਗੀ, ਉਹਦਾ ਦਾਗ ਜਿਹੜਾ ਸੀਗਾ ਉੱਥੇ, ਉਹਨੂੰ ਮੈਂ ਸੱਕ ਕੀਤਾ ਤੇ ਅਚਾਨਕ ਮੇਰੇ ਅੰਦਰ ਇੱਕ ਬਦਲਾਅ ਹੋਇਆ ਤੇ ਮੈਨੂੰ ਅਚਾਨਕ ਹੀ ਇਹ ਸਾਰੀਆਂ ਗੱਲਾਂ ਜਿਹੜੀਆਂ ਸੁੱਝਣੀਆਂ ਸ਼ੁਰੂ ਹੋ ਗਈਆਂ। ਰਾਜਾ ਦੌੜਦਾ ਦੌੜਦਾ ਜਾਂਦਾ ਹੈ ਘੋੜੇ ਦੇ ਉੱਤੇ ਬਿਨਾਂ ਪਰਵਾਹ ਕੀਤਿਆਂ। ਉਹ ਸੰਤ ਰਵਿਦਾਸ ਜੀ ਦੀ ਕੁਟੀਆ 'ਤੇ ਜਾਂਦਾ, ਸੰਤ ਜੀ ਮੈਨੂੰ ਮਾਫ ਕਰ ਦਿਓ, ਮੈਨੂੰ ਫੇਰ ਦੁਬਾਰਾ ਜਿਹੜਾ ਹੈ ਉਹੋ ਹੀ ਪ੍ਰਸ਼ਾਦ ਦੇ ਦਿਓ। ਤੇ ਸੰਤ ਜੀ ਕਹਿੰਦੇ ਨੇ ਕਿ ਉਹ ਜਿਹੜਾ ਜਿਹਨੂੰ ਤੂੰ ਇੱਕ ਗੰਦਾ ਪਾਣੀ ਸਮਝ ਕੇ, ਜਲ ਸਮਝ ਕੇ ਆਪਣੀ ਧੋਤੀ ਦੇ ਨਾਲ ਸਾਫ਼ ਕੀਤਾ ਸੀਗਾ, ਉਹ ਐਕਚੁਅਲੀ ਅੰਮ੍ਰਿਤ ਸੀਗਾ। ਤੇ ਆਪਾਂ ਤੇ ਹਰ ਵੇਲੇ ਅੰਮ੍ਰਿਤ ਹੀ ਪੀਂਦੇ ਰਹਿੰਦੇ ਆ, ਤੇ ਤੈਨੂੰ ਵੀ ਉਸ ਦਿਨ ਥੋੜੇ ਜਿਹੇ ਕਤਰੇ ਦੇ ਦਿੱਤੇ ਕਿ ਚੱਲ ਰਾਜਾ ਤੇਰਾ ਵੀ ਭਲਾ ਹੋ ਜਾਵੇ, ਪਰ ਤੂੰ ਜਿਹੜਾ ਸੀਗਾ ਮੈਨੂੰ ਛੋਟੀ ਜਾਤ ਦਾ ਸਮਝ ਕੇ ਜਾਂ ਮੈਨੂੰ ਨਿਰਧਨ ਸਮਝ ਕੇ, ਗਰੀਬ ਸਮਝ ਕੇ ਇਸ ਕਾਬਲ ਨਾ ਸਮਝਿਆ ਕਿ ਇਹਦੇ ਦਰਬਾਰ ਤੋਂ ਮੈਨੂੰ ਕੀ ਮਿਲ ਸਕਦਾ ਹੈ। ਸੋ ਬੱਚਿਓ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਇਸ ਵ੍ਰਿਤਾਂਤ ਤੋਂ ਕਿ ਆਪਾਂ ਕਦੀ ਵੀ ਕਿਸੇ ਦੀ ਗਰੀਬੀ ਵੇਖ ਕੇ ਕਿਸੇ ਦੇ ਗਿਆਨ ਨੂੰ ਨਹੀਂ ਤੋਲ ਸਕਦੇ। ਗਿਆਨ ਇੱਕ ਬਹੁਤ ਵੱਡੀ ਚੀਜ਼ ਹੈਗੀ ਹੈ, ਵਿੱਦਿਆ ਇੱਕ ਬਹੁਤ ਵੱਡੀ ਚੀਜ਼ ਹੈਗੀ ਹੈ। ਇਹ ਜ਼ਰੂਰੀ ਗੱਲ ਨਹੀਂ ਜਿੰਨੇ ਬਹੁਤ ਵੱਡੀ ਵੱਡੀ ਸਾਰੀ ਕਾਰ 'ਚ ਕੋਈ ਆਇਆ ਹੋਵੇ, ਹੈ ਬਹੁਤ ਵਧੀਆ ਉਹਨੇ ਕੱਪੜੇ ਪਾਏ ਹੋਣ ਤੇ ਉਹ ਪਰਮ ਗਿਆਨੀ ਪੁਰਸ਼ ਹੋਵੇ। ਇਸ ਤਰ੍ਹਾਂ ਨਹੀਂ ਕਦੀ ਹੁੰਦਾ। ਜਿਹੜੇ ਗਿਆਨੀ ਪੁਰਸ਼ ਹੁੰਦੇ ਨੇ, ਉਹ ਤੇ ਪਛਾਣੇ ਵੀ ਨਹੀਂ ਜਾਂਦੇ। ਕਈ ਵਾਰੀ ਸਾਨੂੰ ਉਹਨਾਂ ਕੋਲ ਅਜਿਹਾ ਗਿਆਨ ਮਿਲ ਜਾਂਦਾ ਹੈ ਚਲਦੇ ਫਿਰਦੇ ਕਿ ਸਾਡੀਆਂ ਅੱਖਾਂ ਖੁੱਲ ਜਾਂਦੀਆਂ ਨੇ। ਸੋ ਕਦੀ ਵੀ ਕਿਸੇ ਨੂੰ ਕਿਸੇ ਦੇ ਕੱਪੜਿਆਂ ਤੋਂ, ਕਿਸੇ ਦੀ ਜਾਤ ਤੋਂ ਨੂੰ ਜਾਣ ਕੇ ਉਹਦਾ ਮੁਲਾਂਕਣ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸੰਤ ਸੁਭਾਅ ਵਿਅਕਤੀ ਹੁੰਦੇ ਨੇ, ਇਹ ਹਮੇਸ਼ਾ ਕੀ ਹੁੰਦੇ ਨੇ? ਸਰਲ ਹੁੰਦੇ ਨੇ, ਸਾਦੇ ਹੁੰਦੇ ਨੇ। ਇਹਨਾਂ ਦੇ ਪਹਿਰਾਵੇ ਸਾਦੇ ਹੁੰਦੇ ਨੇ। ਇਹ ਵਿਅਕਤੀ ਜਿਹੜੇ ਨੇ ਅਥਾਹ ਸ਼ਾਂਤ ਹੁੰਦੇ ਨੇ। ਇਹਨਾਂ ਦੀ ਬਾਣੀ ਜਿਹੜੀ ਹੈ, ਉਹਨਾਂ ਦੇ ਵਿੱਚ ਇੱਕ ਕਸ਼ਿਸ਼ ਹੁੰਦੀ ਹੈ।